ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਤੁਹਾਡਾ ਸਵਾਗਤ ਹੈ ਜੀ। ਬਹੁਤ ਸਾਰਾ ਪਿਆਰ ਦੇਣ ਲਈ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ। ਜਿਹੜੀਆਂ ਭੈਣਾਂ ਦੇ ਕਈ ਵਾਰੀ ਅਕਸਰ ਹੁੰਦਾ ਕਿ ਮੇਰੇ ਕੋਲੋਂ ਨਾਮ ਨਹੀਂ ਬੋਲੇ ਜਾਂਦੇ ਹਨਾ, ਕਈ ਵਾਰੀ ਮੇਰੇ ਦਿਮਾਗ 'ਚ ਨਹੀਂ ਰਹਿੰਦਾ ਤੇ ਕਈ ਵਾਰੀ ਮਤਲਬ ਚਲੋ ਕੰਮ ਕਰਦੇ ਨਿਕਲ ਜਾਂਦਾ, ਤੇ ਸੌਰੀ, ਠੀਕ ਹੈ ਜੀ। ਬਾਕੀ ਆਹ ਦੇਖੋ ਜੀ, ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ, ਤੇ ਨਾਲੇ ਇੱਧਰ ਕੰਮ ਕਰ ਲਿਆ ਸੀ ਆਪਾਂ, ਨਾਸ਼ਤਾ ਬਣਾ ਲਿਆ ਸੀ, ਨਾਸ਼ਤੇ ਤੋਂ ਫ੍ਰੀ ਹੋ ਚੁੱਕੇ ਸੀ। ਹੁਣ ਕਰਾਂਗੇ ਜੀ ਕੰਮ। ਅੱਜ ਮਸਾਲਾ ਪੀਸਣਾ ਮੈਂ, ਮੇਰੀ ਚਾਹ ਦਾ ਮਸਾਲਾ ਬਿਲਕੁਲ ਖਤਮ ਹੋਇਆ ਤੇ ਕੀ ਕੁਝ ਪਾਉਂਦੀ ਹੁੰਦੀ ਹਾਂ ਮੈਂ ਆਪਣੇ ਚਾਹ ਦੇ ਮਸਾਲੇ 'ਚ, ਇਹ ਵੀ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਣੇ ਰਹੋ ਤਦ ਤੱਕ। ਤੇ ਮੈਂ ਕਿਹਾ ਚਲੋ ਰਸੋਈ ਸਾਫ਼ ਕਰਦੇ ਹਾਂ। ਸਵੇਰ ਦੇ ਛੋਟੇ ਛੋਟੇ ਕੰਮ ਤਾਂ ਤੁਸੀਂ ਡੇਲੀ ਦੇਖਦੇ ਹੀ ਰਹਿੰਦੇ ਹੋ, ਕਿਉਂਕਿ ਅਲੱਗ ਤੋਂ ਹੋਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਮੌਸਮ ਬਦਲ ਰਿਹਾ, ਸਾਰੀਆਂ ਚੀਜ਼ਾਂ ਨੂੰ ਲਗਵਾਉਣੀ ਹੈ ਜੀ ਮੈਂ ਧੁੱਪ, ਠੀਕ ਹੈ ਜੀ। ਮਸਾਲੇ ਮਸੂਲਿਆਂ ਨੂੰ ਧੁੱਪ ਲਗਵਾ ਕੇ ਫਿਰ ਪੀਸਾਂਗੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਮੈਨੂੰ ਪਹਿਲਾਂ ਵੀ ਕਮੈਂਟ ਆਇਆ ਸੀ ਕਿਸੇ ਭੈਣ ਦਾ ਕਿ ਤੁਸੀਂ ਜਦੋਂ ਚਾਹ ਦਾ ਮਸਾਲਾ ਜਾਂ ਗਰਮ ਮਸਾਲਾ ਬਣਾਓਗੇ ਤੇ ਸਾਡੇ ਨਾਲ ਵੀਡੀਓ ਸ਼ੇਅਰ ਕਰਿਓ, ਠੀਕ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੀ ਭੈਣ ਕਿੱਥੋਂ ਬੋਲਦੀ ਹੈ, ਠੀਕ ਹੈ ਜੀ। ਮੈਨੂੰ ਅੱਛੇ ਅੱਛੇ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਬਣੇ ਰਹੋ ਤਦ ਤੱਕ, ਤੇ ਮੈਂ ਕਰਦੀ ਹਾਂ ਹੋਰ ਕੰਮ ਕਰਕੇ ਫਿਰ ਮੈਂ ਜਿਸ ਤਰ੍ਹਾਂ ਵੀ ਕਰਾਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ, ਕਿਉਂਕਿ ਮੇਰੇ ਨਾਲ ਛੋਟੇ ਛੋਟੇ ਕੰਮ ਬਹੁਤ ਸਾਰੇ ਨੇ ਜਿਹੜੇ ਕਰਨੇ। ਅੱਜ ਦੋ ਚਾਰ ਪਲਾਂਟ ਲਏ ਹੋਏ ਆ, ਮਸਾਲਾ ਪਾਉਣਾ ਹੈ, ਥੋੜਾ ਚੁੱਲ੍ਹਾ ਵੀ ਠੀਕ ਕਰਨਾ ਹੈ। ਬਾਕੀ ਜੋ ਲਓ ਜੀ, ਇੱਧਰ ਲਏ ਸੀ ਆਪਾਂ ਪਲਾਂਟ, ਪਲਾਂਟ ਲਾਉਣ ਲੱਗੀ ਆ ਮੈਂ। ਤੇ ਗੁਰਪ੍ਰੀਤ ਸਿਸਟਰ ਜੀ, ਤੁਸੀਂ ਇੱਦਾਂ ਨਾ ਕਿਹਾ ਕਰੋ, ਜਦੋਂ ਤੁਹਾਡਾ ਕਮੈਂਟ ਆਉਂਦਾ ਮੈਂ ਜ਼ਰੂਰ ਸਾਰਿਆਂ ਦੇ ਕਮੈਂਟ ਪੜ੍ਹਦੀ ਹੁੰਦੀ ਹਾਂ। ਹੋ ਸਕਦਾ ਕਈ ਵਾਰੀ ਜਦੋਂ ਮੈਂ ਕਿਸੇ ਦਾ ਕਮੈਂਟ ਪੜ੍ਹਦੀ ਹੁੰਦੀ ਹਾਂ ਨਾ ਤੇ ਤੁਸੀਂ ਧਿਆਨ ਨਾਲ ਨਹੀਂ ਦੇਖਦੇ। ਮੈਂ ਹਰ ਵਾਰ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਂ ਹਰ ਭੈਣ ਦਾ ਕਮੈਂਟ ਜ਼ਰੂਰ ਰੀਡ ਕਰਦੀ ਹਾਂ, ਔਰ ਜਿਨ੍ਹਾਂ ਦਾ ਵੱਡਾ ਤੇ ਵਧੀਆ ਕਮੈਂਟ ਹੁੰਦਾ ਤੇ ਮੈਂ ਸਭ ਤੋਂ ਅੱਗੇ ਪਿੰਨ ਵੀ ਕਰਦੀ ਹੁੰਦੀ ਹਾਂ। ਤੇ ਤੁਸੀਂ ਬੜਾ ਕਿਹਾ ਕਿ ਮੈਂ ਕਮੈਂਟ ਨਹੀਂ ਕਰਨਾ, ਕਿਉਂ ਨਹੀਂ ਕਰਨਾ ਜੀ? ਬਹੁਤ ਅੱਛਾ ਲੱਗਦਾ ਮੈਨੂੰ ਵਧੀਆ ਵਧੀਆ। ਪਰ ਗੁਰਪ੍ਰੀਤ ਸਿਸਟਰ, ਤੁਸੀਂ ਇਹ ਮੈਨੂੰ ਜ਼ਰੂਰ ਦੱਸਿਓ ਕਿ ਕਿ ਤੁਸੀਂ ਕਿੱਥੋਂ ਦੀ ਬੋਲਦੇ ਹੋ, ਠੀਕ ਹੈ ਜੀ। ਤੁਸੀਂ ਕਿੱਥੇ ਰਹਿੰਦੇ ਹੋ, ਬੋਲਦੇ ਨਹੀਂ ਸੌਰੀ, ਕਿੱਥੇ ਰਹਿੰਦੇ ਹੋ, ਬੋਲਦੀ ਤਾਂ ਮੈਂ ਹੁੰਦੀ ਹਾਂ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡਾ ਸਪੈਸ਼ਲ ਕਮੈਂਟ ਪੜ੍ਹੂੰਗੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਨੇ ਨਾ ਸਾਡਾ ਕਮੈਂਟ ਰੀਡ ਕਰਿਓ ਅਗਲੇ ਦਿਨ, ਤੇ ਮੈਂ ਤਾਂ ਹੀ ਰੀਡ ਕਰਦੀ ਹੁੰਦੀ ਹਾਂ। ਬਾਕੀ ਸਭ ਦੇ ਜਿਨ੍ਹਾਂ ਦੇ ਮੈਨੂੰ ਵਧੀਆ ਲੱਗਦੇ, ਮੈਂ ਸਾਰਿਆਂ ਦੇ ਕਮੈਂਟ ਇੱਦਾਂ ਹੀ ਕਰਦੀ ਹੁੰਦੀ ਹਾਂ। ਸੌਰੀ ਜੀ, ਤੁਸੀਂ ਇਸ ਚੀਜ਼ ਦਾ ਗੁੱਸਾ ਨਾ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਕਈ ਵਾਰੀ ਕਮੈਂਟ ਹੁੰਦੇ ਆ ਜੋ ਨਹੀਂ ਵੀ ਸਾਡੇ ਕੰਮਾਂ ਕਰਕੇ ਯਾਦ ਰਹਿੰਦੇ, ਠੀਕ ਹੈ ਜੀ। ਇੱਧਰ ਲਾਉਣ ਲੱਗੇ ਆਪਾਂ ਪਲਾਂਟ। ਆਹ ਦੇਖੋ ਜੀ, ਇਹ ਮੈਂ ਕਰੋਟੋਨ ਦੇ ਦੋ ਪਲਾਂਟ ਲਏ ਸੀ, ਇਹ ਮੈਂ ਲਏ ਸੀ। ਇਹ ਛੋਟੇ ਛੋਟੇ ਨਾ ਫੁੱਲ ਆਉਂਦੇ ਆ। ਮੈਨੂੰ ਤੁਹਾਨੂੰ ਪਤਾ ਕਿ ਮੈਨੂੰ ਬਹੁਤ ਸ਼ੌਂਕ ਆ। ਦੇਖੋ ਮੈਂ ਇੱਧਰ ਵੀ ਲਾਏ ਹੋਏ ਆ ਪਾਮ ਵਗੈਰਾ, ਬੜੇ ਅੱਛੇ ਲੱਗਦੇ ਆ ਮੈਨੂੰ, ਵਧੀਆ ਵੀ ਲੱਗਦਾ ਇਹਨਾਂ ਨਾਲ। ਸਵੇਰੇ ਸਵੇਰੇ ਕੋਠੇ ਤੇ ਚੜ੍ਹ ਜਾਂਦੀ ਹੁੰਦੀ ਆ ਨਾ ਮੈਂ, ਛੱਤ ਤੇ ਬਹੁਤ ਸਾਰੇ ਤੁਸੀਂ ਦੇਖੇ ਹੀ ਆ ਲੱਗੇ ਹੋਏ ਆ। ਬਾਕੀ ਦੇਖਦੇ ਆ ਜੀ, ਬਣੇ ਰਹੋ। ਆਹ ਦੇਖੋ ਜੀ, ਇੱਧਰ ਆਪਾਂ ਲਾ ਦਿੰਦੇ ਹਾਂ। ਹੁਣ ਇੱਧਰ ਸੋਚਦੀ ਵੀ ਕੀ ਲਾਵਾਂ ਮੈਂ, ਇਹ ਲਾ ਦਿੰਦੀ ਆ ਨਾ ਵੱਡੇ ਵਾਲਾ। ਔਰ ਮੈਂ ਮਾਲੀ ਨੂੰ ਕਿਹਾ ਵੀ ਸੀਗਾ, ਮੈਂ ਲਾ ਦੇ।
ਇਹਦੀਆਂ ਤਾਂ ਜੜ੍ਹਾਂ ਪਹਿਲਾਂ ਹੀ ਬਾਹਰ ਆਈਆਂ। ਤੇ ਲਓ ਜੀ, ਇੱਧਰ ਲੱਗ ਗਏ ਸਾਡੇ ਪਲਾਂਟ। ਆ ਦੇਖੋ, ਇਹਨਾਂ ਨੂੰ ਇੱਦਾਂ ਕਰਕੇ ਪਲਾਂਟ ਲਾ ਲਿਆ ਕਰੋ। ਔਰ ਜਿਹੜਾ ਕਿਚਨ ਦਾ ਵੇਸਟੇਜ ਹੁੰਦਾ ਨਾ, ਤੇ ਨਾ ਸੁੱਟਿਆ ਕਰੋ, ਠੀਕ ਹੈ। ਮੈਂ ਤੇ ਕਦੀ ਨਹੀਂ ਸੁੱਟਦੀ ਹੁੰਦੀ ਜੀ। ਮੈਂ ਹਮੇਸ਼ਾ ਜਿਹੜੇ ਕਿਚਨ ਦੇ ਹੁੰਦੇ ਆ ਨਾ, ਪਿਆਜ਼ਾਂ ਦੇ ਛਿਲਕੇ, ਸਬਜ਼ੀ ਦੇ ਛਿਲਕੇ, ਸਾਰਾ ਕੁਛ ਇਹਦੇ 'ਚ ਹੀ ਪਾ ਦਿੰਦੀ ਹੁੰਦੀ ਆ। ਅਮਰਤ, ਥੋੜ੍ਹੀ ਜਿਹੀ ਮਿੱਟੀ ਹੋਰ ਲਿਆ ਦੇ ਮੈਨੂੰ, ਟੱਬ 'ਚ ਪਈ ਬੇਟੇ। ਤੇ ਲਓ ਜੀ, ਇੱਧਰ ਲਾਤੇ ਸੀ ਆਪਾਂ ਪਲਾਂਟ। ਹੁਣ ਹੋਣ ਲੱਗ ਗਈ ਬੜੀ ਧੁੱਪ ਜੀ, ਤੇ ਆਪਾਂ ਹੁਣ ਆਪਣੇ ਮਸਾਲੇ ਸੁਕਾਵਾਂਗੇ, ਹੋਰ ਛੋਟੇ ਛੋਟੇ ਕੰਮ ਕਰਾਂਗੇ। ਮੈਂ ਕਿਹਾ ਚਲੋ ਪਹਿਲਾਂ ਸਫਾਈ ਕਰਨੀ ਹੈ ਨਾ, ਫਿਰ ਪਲਾਂਟ ਲਗਾ ਲਈਏ ਫਿਰ, ਤਾਂ ਕਿ ਬਹੁਤ ਸਾਰਾ ਡਸਟ ਹੋ ਜਾਂਦਾ ਹੈ। ਤੇ ਜਦੋਂ ਪਲਾਂਟ ਲਗਾਣੇ ਹੁੰਦੇ ਆ ਨਾ, ਜ਼ਿਆਦਾਤਰ ਵੈਸੇ ਸ਼ਾਮ ਨੂੰ ਜਾਂ ਸਵੇਰੇ ਸਵੇਰੇ ਲਗਾਇਆ ਕਰੋ। ਫਿਰ ਇਹਨੂੰ ਛਾਂ ਦੇ ਵਿੱਚ ਰੱਖਣੇ ਚਾਹੀਦੇ, ਕਹਿੰਦੇ ਇੱਕ ਦਿਨ ਲਗਾ ਕੇ ਨਾ ਤੇ ਖੂਬ ਪਾਣੀ ਦੇ ਦੇਣਾ ਚਾਹੀਦਾ। ਤੇ ਬਾਕੀ ਕਿਹਨੂੰ ਕਿਹਨੂੰ ਸ਼ੌਂਕ ਹੈ ਪਲਾਂਟਸ ਲਗਾਉਣ ਦਾ, ਇਹਨਾਂ ਚੀਜ਼ਾਂ ਦਾ, ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ। ਗੁਰਪ੍ਰੀਤ ਸਿਸਟਰ, ਤੁਸੀਂ ਤਾਂ ਜ਼ਰੂਰ ਦੱਸਿਓ ਮੈਨੂੰ, ਠੀਕ ਹੈ, ਤੁਹਾਨੂੰ ਵੀ ਪਲਾਂਟ ਲਗਾਣੇ ਦਾ ਸ਼ੌਂਕ ਹੈ ਕਿ ਨਹੀਂ। ਬਾਕੀ ਮੈਨੂੰ ਇਹ ਵੀ ਜ਼ਰੂਰ ਦੱਸਿਓ ਕਿੱਥੋਂ ਬੋਲਦੇ ਹੋ, ਠੀਕ ਹੈ। ਔਰ ਸੁਖਜੀਤ ਸਿਸਟਰ, ਸੁਖਜੀਤ ਸਿਸਟਰ, ਤੁਹਾਡੀ ਤਬੀਅਤ ਕਿੱਦਾਂ ਦੀ ਹੈ? ਮੈਂ ਤਾਂ ਕਈ ਵਾਰੀ ਕਮੈਂਟ ਕਰਦੀ, ਕਈ ਵਾਰੀ ਬੋਲਦੀ ਹੁੰਦੀ ਸੀ, ਪਤਾ ਨਹੀਂ ਸੁਖਜੀਤ ਸਿਸਟਰ ਦਾ ਕੀ ਹਾਲ ਹੈ। ਬਹੁਤ ਵਾਰੀ ਮੈਂ ਐਸੇ ਕਰਕੇ ਪੁੱਛਦੀ ਹੁੰਦੀ ਸੀ, ਮੈਨੂੰ ਕਈ ਵਾਰੀ ਹੁੰਦਾ ਸੀ ਕਿਉਂਕਿ ਤੁਸੀਂ ਮੇਰੇ ਡੇਲੀ ਵੀਡੀਓ 'ਚ ਆਉਣ ਵਾਲੇ, ਡੇਲੀ ਦੇਖਦੇ ਹੋ ਹਨਾ ਵੀਡੀਓ ਨੂੰ, ਤੇ ਮੈਨੂੰ ਕਈ ਦਿਨਾਂ ਤੋਂ ਤੁਹਾਡਾ ਕਮੈਂਟ ਨਹੀਂ। ਅੱਛਾ, ਆਪਣੀ ਸਿਹਤ ਦਾ ਧਿਆਨ ਰੱਖਿਓ। ਸਭ ਤੋਂ ਪਹਿਲਾਂ ਜੀ ਸਾਡੀ ਸਿਹਤ ਜ਼ਰੂਰੀ ਹੈ, ਹਨਾ। ਵੀਡੀਓ ਵੂਡੀਓ ਤਾਂ ਕੀ ਕਰਨੀ ਹੈ ਜਦ ਆਪਣੀ ਸਰੀਰ ਨਹੀਂ ਠੀਕ ਹੈ। ਤੁਸੀਂ ਆਪਰੇਸ਼ਨ ਕਰਵਾਇਆ ਸੀ ਨਾ ਅੱਖਾਂ ਦਾ, ਤੇ ਮੈਨੂੰ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀਆਂ ਅੱਖਾਂ ਕਿੱਦਾਂ ਹੁਣ, ਠੀਕ ਹੈ ਜੀ। ਬਾਕੀ ਮਿਲਦੀਆਂ ਜੀ ਹੋਰ ਕੰਮਾਂ ਦੇ ਨਾਲ, ਬਹੁਤ ਛੋਟੇ ਛੋਟੇ ਐਸੇ ਕੰਮ ਹੋ ਜਾਂਦੇ ਆ, ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ। ਬਣੇ ਰਹੋ। ਆਹ ਦੇਖੋ ਜੀ, ਮੈਂ ਇੱਥੇ ਲੈ ਲਏ ਨੇ ਆਪਣੇ ਅੱਜ ਪਲਾਂਟ ਜਿਹੜੇ ਲਏ ਸੀ। ਸਭ ਤੋਂ ਪਹਿਲਾਂ ਮੈਂ ਕਿਹਾ ਇਹਨਾਂ ਨੂੰ ਲਗਾ ਲਈਏ। ਤੇ ਛੋਟੇ ਛੋਟੇ ਕੰਮ ਤੁਹਾਨੂੰ ਪਤਾ ਡੇਲੀ ਰੂਟੀਨ 'ਚ ਬਹੁਤ ਸਾਰੇ ਹੋ ਜਾਂਦੇ ਆ, ਤੇ ਬਹੁਤ ਸਾਰੇ ਲਾਏ। ਮੈਨੂੰ ਕਹਿੰਦੇ ਵੀ ਆ ਕਿ ਤੂੰ ਖਲਾਰਾ ਪਾਉਂਦੀ, ਤੂੰ ਪੈਸੇ ਦੀ ਵੇਸਟੇਜ ਕਰਦੀ ਹੈ। ਪਰ ਜੀ ਆਪਣਾ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹਨਾ। ਹਰ ਆਪਣਾ ਸ਼ੌਂਕ ਪੂਰਾ ਕਰਨਾ ਚਾਹੀਦਾ। ਮੈਨੂੰ ਚਾਹੇ ਖਾਣ ਨੂੰ ਕੁਛ ਨਾ ਮਿਲੇ, ਪਰ ਮੈਨੂੰ ਪਲਾਂਟ ਜ਼ਰੂਰ ਮਿਲਣੇ ਚਾਹੀਦੇ। ਲਾ ਰਹੇ, ਮੈਂ ਹੁਣ ਇਹ ਵੀ ਕੱਟ ਦੇਵਾਂ। ਆਹ ਦੇਖੋ, ਜਿਵੇਂ ਅਕਸਰ ਸਾਡੇ ਬੂਟਿਆਂ ਦੇ ਸੁੱਕ ਜਾਂਦੇ ਆ ਨਾ ਪੱਤੇ, ਤੇ ਤੁਸੀਂ ਕਟਿੰਗ ਕਰ ਦਿਆ ਕਰੋ। ਇਹ ਨੁਕਸਾਨ ਦਿੰਦੇ ਆ, ਖਰਾਬ ਕਰਦੇ ਆ ਨਾਲੇ ਸਾਡੇ ਪਲਾਂਟਸ ਨੂੰ। ਮੈਂ ਕਿਹਾ ਚਲੋ ਇਹਨਾਂ ਦੀ ਵੀ ਕਟਿੰਗ ਕਰਦਾਂ। ਤੇ ਇਹਦੇ ਵਿੱਚ ਵੀ ਦੇਖ ਲਓ, ਹਲਦੀ ਇਹਦੇ ਵਿੱਚ ਵੀ ਹੋ ਗਈ। ਆਹ ਹਲਦੀ ਦਾ ਬੂਟਾ ਲੱਗਿਆ ਹੋਇਆ। ਤੇ ਜਿਹੜੀ ਹਲਦੀ ਹੁੰਦੀ ਹੈ ਨਾ, ਇਹ ਬਹੁਤ ਬੈਨੀਫਿਟ ਹੁੰਦੀ। ਹੁਣ ਸਰਦੀਆਂ ਦੇ ਵਿੱਚ ਇਹਨੂੰ ਕੱਚੀ ਨੂੰ, ਹਲਦੀ ਨੂੰ ਕੱਢ ਕੇ ਨਾ ਤੇ ਦੁੱਧ ਵਿੱਚ, ਦੁੱਧ ਵਗੈਰਾ ਵਿੱਚ ਪਾ ਕੇ, ਘਰ ਦੀ ਹਲਦੀ ਬਹੁਤ ਵਧੀਆ ਹੁੰਦੀ ਹੈ, ਤੇ ਫੇਸ ਵਗੈਰਾ ਤੇ ਵੀ ਲਗਾਓ, ਬਹੁਤ ਫਾਇਦਾ ਕਰਦੀ ਹੈ। ਤੇ ਆਹ ਦੇਖੋ ਜੀ, ਮੇਰੇ ਪਲਾਂਟ ਕਿੰਨੇ ਸੋਹਣੇ ਸੋਹਣੇ ਵੱਡੇ ਵੱਡੇ ਹੋ ਗਏ ਨੇ। ਇਹਨਾਂ ਨੂੰ ਪਾਮ ਪਲਾਂਟ ਬੋਲਦੇ ਆ।
ਤੇ ਲੋ ਗਾਇਸ, ਆ ਦੇਖ ਲਓ, ਆਪਾਂ ਬਣਾਤਾ ਛੋਟਾ ਜਿਹਾ ਚੁੱਲ੍ਹਾ ਬਣਾਤਾ ਨਿੱਕਾ ਜਿਹਾ। ਇਹ ਕਈ ਵਾਰੀ ਹੁੰਦਾ ਨਾ ਜਿਵੇਂ ਛੋਟਾ ਜਿਹਾ ਕੋਈ ਕੰਮ ਕਰਨਾ ਹੁੰਦਾ ਤੇ ਆਪਾਂ ਚੱਕ ਕੇ ਇਹਨੂੰ ਜਿੱਥੇ ਮਰਜ਼ੀ ਰੱਖ ਲਓ। ਤੇ ਦੇਖੋ ਕਿੰਨਾ ਵਧੀਆ, ਕਿੰਨਾ ਸੋਹਣਾ ਲੱਗ ਰਿਹਾ ਨਾ। ਤੇ ਮੈਂ ਪਤਾ ਕਿਹਦੇ ਤੇ ਬਣਾਇਆ, ਤੁਸੀਂ ਦੇਖਿਆ ਹੀ ਸੀ, ਜਿਹੜੀ ਆਪਣੀ ਤੋੜੀ ਟੁੱਟ ਜਾਂਦੀ ਹੈ ਨਾ, ਆਹ ਦੇਖੋ ਆਹ ਵਾਲੀ ਤੋੜੀ ਤੇ ਬਣਾਇਆ, ਠੀਕ ਹੈ। ਇੱਦਾਂ ਤੁਸੀਂ ਵੀ ਬਣਾ ਲਿਆ ਕਰੋ ਜੇਕਰ ਛੋਟਾ ਜਿਹਾ, ਕਈ ਕਹਿ ਦਿੰਦੇ ਨਾ ਭੈਣਾਂ ਸਾਡੇ ਜਗ੍ਹਾ ਨਹੀਂ ਹੈਗੀ, ਤੇ ਇੱਦਾਂ ਦਾ ਚੁੱਲ੍ਹਾ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਇਹ ਮੈਂ ਸਪੈਸ਼ਲ ਬਣਾਇਆ ਜੀ, ਮੈਂ ਲੈ ਕੇ ਜਾਣਾ ਇਹਨੂੰ ਚੰਡੀਗੜ੍ਹ ਲੈ ਕੇ ਜਾਣਾ ਇਹਨੂੰ ਮੈਂ, ਤੇ ਮੈਂ ਤਾਂ ਬਣਾਇਆ ਇਹਨੂੰ। ਜਿੱਦਾਂ ਮਰਜ਼ੀ ਆਪਣਾ ਇਹ ਹਾਰੀ ਔਰ ਚੁੱਲ੍ਹਾ ਦੋਨੋਂ ਲੈ ਕੇ ਜਾਣੇ ਨੇ। ਇਹ ਛੋਟਾ ਜਿਹਾ ਚੁੱਲ੍ਹਾ ਦੇਖ ਲਓ ਕਿੰਨਾ ਸੋਹਣਾ ਲੱਗ ਰਿਹਾ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ ਕਿੱਦਾਂ ਦਾ ਲੱਗ ਰਿਹਾ, ਠੀਕ ਹੈ ਜੀ। ਲੋ ਗਾਇਜ਼, ਆਹ ਦੇਖੋ ਜੀ, ਆਪਾਂ ਬਣਾਉਣ ਲੱਗਿਆ ਦਲੀਆ ਪਾਇਆ ਸੀ, ਧੁੱਪ ਲਗਵਾ ਲਈਏ, ਤੇ ਇੱਧਰ ਆਪਾਂ ਬਣਾਉਣ ਲੱਗੇ ਚਾਹ ਦਾ ਮਸਾਲਾ। ਚਾਹ ਦਾ ਮਸਾਲਾ ਬਣਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਅੱਜ ਮੈਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਮੈਂ ਕਿਹਾ ਪਹਿਲਾਂ ਉਹਨੂੰ ਸਭ ਤੋਂ ਪਹਿਲਾਂ ਨਾ ਧੁੱਪ ਲਗਵਾ ਲਈਏ, ਇਹ ਛੋਟੀਆਂ ਇਲਾਇਚੀਆਂ, ਬਾਕੀ ਜੋ ਜੋ ਮਸਾਲਾ ਪਿਆ ਸਾਰਿਆਂ ਨੂੰ ਆਪਾਂ ਧੁੱਪ ਲਗਵਾ ਲਈਏ। ਬਹੁਤ ਸਾਰੀਆਂ ਥਾਲੀਆਂ ਰੱਖ ਲਈਆਂ ਮੈਂ, ਧੁੱਪ ਬਹੁਤ ਕਰੜੀ ਨਿਕਲੀ ਹੋਈ ਏ। ਮੈਂ ਕਿਹਾ ਚਾਹ ਦਾ ਮਸਾਲਾ ਬਣਾਉਂਗੀ, ਨਾਲੇ ਉਸੇ ਤਰ੍ਹਾਂ ਤੁਹਾਨੂੰ ਦੱਸਾਂਗੀ ਸੀ ਅਸੀਂ ਚਾਹ, ਇਹਦੇ ਨਾਲ ਚਾਹ ਬਹੁਤ ਟੇਸਟੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ ਜੀ। ਇਹ ਨਾ ਅਸੀਂ ਐਡਵਾਂਸ ਲਿਆ ਕੇ ਰੱਖੀਦਾ, ਜਿਵੇਂ ਰਾਸ਼ਨ ਵਗੈਰਾ ਮੰਗਾਉਂਦੇ ਹੁੰਦੇ ਆ ਨਾ, ਤੇ ਫਿਰ ਆਪਾਂ ਲੈ ਆਉਂਦੇ ਹੁੰਦੇ ਆ। ਅਮਰਤ ਕਹਿ ਰਹੀ ਸੀ ਕਈ ਦਿਨਾਂ ਤੋਂ ਲਾਚੀ ਨਹੀਂ ਦਿਖ ਰਹੀ, ਲਾਚੀ ਨਹੀਂ ਦਿਖ ਰਹੀ, ਹਨਾ। ਇਹ ਤੇ ਗਰਮ ਮਸਾਲਾ ਹੈ, ਜੇ ਨਾ ਦੇਖੋ ਨਾ ਗਰਮ ਮਸਾਲੇ ਨੂੰ, ਇਹਨਾਂ ਨੂੰ ਕੀੜਿਆਂ ਨੇ ਗਰਮ ਮਸਾਲਾ ਬਣਾ ਦੇਣਾ, ਲੋੜ ਹੀ ਨਹੀਂ ਹੈ ਫਿਰ ਪੀਸਣ ਦੀ ਸਾਨੂੰ। ਸਾਰਿਆਂ ਨੂੰ ਮੈਂ ਕਿਹਾ ਧੁੱਪ ਲਗਵਾ ਲਈਏ ਬਸ। ਤੇ ਲਓ ਜੀ, ਜਦ ਤੱਕ ਇਹਨੂੰ ਲੱਗਦੀ ਧੁੱਪ, ਆਪਾਂ ਲਏ ਥੋੜੇ ਜਿਹੇ ਪਲਾਂਟ ਪਲਾਂਟ ਲਏ ਆ ਜੀ, ਉਹ ਆਪਾਂ ਸੁਕਾ ਲਈਏ। ਕੱਲ ਵਾਲਾ ਕਿੱਥੇ ਜਿਹੜੇ ਪੱਤੇ ਸੀਗੇ ਤੇਜ਼ ਪੱਤੇ ਅਮਰਤ, ਉਹ ਕਿੱਥੇ ਰੱਖੇ ਆ? ਤੇ ਲੋ ਗਾਇਸ, ਜਿੱਦਾਂ ਦੀ ਅੱਜ ਕੱਲ ਮੌਸਮ ਬਦਲ ਰਿਹਾ ਨਾ, ਥੋੜਾ ਬਾਰਿਸ਼ਾਂ ਹੋ ਕੇ ਹਟੀਆਂ, ਤੁਸੀਂ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਧੁੱਪ ਵਗੈਰਾ ਜ਼ਰੂਰ ਲਗਵਾਇਆ ਕਰੋ, ਕਿਉਂਕਿ ਥੋੜੀ ਥੋੜੀ ਨਾ ਸਿੱਲਣ ਜੀ ਹੋ ਜਾਂਦੀ ਅੱਜ ਕੱਲ ਚੀਜ਼ਾਂ ਦੇ ਵਿੱਚ, ਠੀਕ ਹੈ ਜੀ। ਜਿਵੇਂ ਗਰਮ ਮਸਾਲੇ ਆਪਾਂ ਅਕਸਰ ਵੈਸੇ ਤਾਂ ਕਈ ਲਿਆ ਕੇ ਹੀ ਨਹੀਂ ਆਉਂਦੇ ਐਡਵਾਂਸ, ਜਿਵੇਂ ਸਾਡੇ ਤਾਂ ਲਿਆ ਕੇ ਰੱਖੇ ਹੋਏ ਆ ਜੀ। ਮੈਂ ਕਿਹਾ ਇਹਨਾਂ ਨੂੰ ਧੁੱਪ ਲਗਵਾ ਕੇ ਚੰਗੀ ਤਰ੍ਹਾਂ ਪੀਸ ਕੇ ਰੱਖ ਦਿੰਦੇ ਆ। ਤੇ ਇੱਧਰ ਆਪਾਂ ਪੀਸ ਰੱਖੇ ਸੀਗੇ, ਮੈਂ ਲੈ ਕੇ ਆਈ ਸੀ ਗੋਲ ਗੱਪੇ ਰੈਡੀਮੇਡ। ਆ ਦੇਖੋ ਜੀ, ਇਹ ਪਾਪੜ ਮੈਂ ਘਰ ਬਣਾਏ ਸੀ, ਕੁਛ ਕੁਛ ਗੋਲ ਗੱਪੇ ਨੇ, ਇਹਨਾਂ ਨੂੰ ਵੀ ਆਪਾਂ ਧੁੱਪ ਲਗਵਾ ਲੈਂਦੇ ਆ। ਬਾਕੀ ਜੀ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ। ਇਹ ਤਾਂ ਮੈਨੂੰ ਲੱਗਦਾ ਉੱਡ ਹੀ ਜਾਣੇ ਨੇ ਹਵਾ 'ਚ ਅਮਨ, ਹਨਾ।
ਚੁੰਨੀ ਦੇ।
ਚੁੰਨੀ ਕੀ ਦੇ ਦਾਂ, ਇਹਦੇ ਤੇ ਕਿਹੜਾ ਮੱਖੀਆਂ ਬਹਿਣ ਲੱਗੀਆਂ।
ਉੱਡ ਜੇਗਾ ਮੈਂ ਕਿਹਾ।
ਤੇ ਲੋ ਜੀ, ਇੱਧਰ ਆਇਆ ਸਾਡਾ ਮੀਸ਼ੋ ਤੋਂ ਨਾ ਪਾਰਸਲ ਮੰਗਵਾਇਆ ਸੀਗਾ। ਬੈੱਡ, ਮਤਲਬ ਬੈੱਡ ਤੇ ਵਿਛਾਉਂਦੇ ਆ ਨਾ, ਜਿਵੇਂ ਆਪਣਾ ਪਾਣੀ ਵਗੈਰਾ ਜਾਂ ਕੁਝ ਡੁੱਲ ਜਾਂਦਾ ਹੈ ਨਾ ਜੀ, ਬੈੱਡ ਸ਼ੀਟ ਵਿਛਾਉਂਦੇ ਆ ਬੈੱਡ ਸ਼ੀਟ ਦੇ ਨੀਚੇ, ਤੇ ਉਹ ਮੰਗਵਾਇਆ ਸੀ ਮੈਂ, ਸਿਰਫ ਨੱਬੇ ਰੁਪਏ ਦਾ ਆਇਆ ਜੀ। ਠੀਕ ਹੈ ਜੀ, ਤੁਸੀਂ ਕਿ ਜੇਕਰ ਮੰਗਵਾਉਣਾ ਤੇ ਮੀਸ਼ੋ ਤੇ ਬਹੁਤ ਜ਼ਿਆਦਾ ਆਫਰ ਚੱਲ ਰਹੀ ਹੈ, ਮੰਗਵਾਇਓ। ਤੇ ਲੋ ਗਾਇਜ਼, ਇਹ ਮੰਗਵਾਇਆ ਸੀਗਾ ਮੈਂ ਮੀਸ਼ੋ ਤੋਂ ਆਰਡਰ। ਆਹ ਦੇਖੋ, ਇਹ ਮੰਗਵਾਇਆ ਬੈੱਡ, ਮਤਲਬ ਬੈੱਡ ਦੇ ਗੱਦਿਆਂ ਦਾ ਕਵਰ। ਨਹੀਂ ਨਹੀਂ ਪਤਾ ਸਿੰਗਲ ਹੈ ਕਿ ਡਬਲ ਹੈ, ਇਹ ਤੇ ਸਿੰਗਲ ਹੈ ਨਾ, ਸਿੰਗਲ ਕਵਰ। ਅੱਛਾ, ਇਹ ਬੈੱਡ ਸ਼ੀਟ ਹੈ, ਜਿਵੇਂ ਪਾਣੀ ਵਗੈਰਾ ਡੁੱਲ ਜਾਂਦਾ ਨਾ ਤੇ ਆਪਾਂ ਇਹ ਚਾਦਰ ਦੇ ਨੀਚੇ ਵਿਛਾ ਸਕਦੇ ਹਾਂ। ਠੀਕ ਹੈ ਜੀ, ਇਹ ਆਇਆ ਸਿਰਫ ਨੱਬੇ ਰੁਪਏ ਦਾ। ਤੇ ਆਹ ਦੇਖੋ ਜੀ, ਆਹ ਲੱਗੀ ਹੋਈਆਂ ਇਲਾਸਟਿਕ ਸਾਈਡ ਤੋਂ, ਗੱਦਿਆਂ ਦੇ ਵਿੱਚ ਕਵਰ ਕਰ ਸਕਦੇ ਆ ਇਹਨਾਂ ਨੂੰ। ਠੀਕ ਹੈ ਜੀ, ਇਹ ਜਿਵੇਂ ਆਪਣੇ ਬੱਚੇ ਪਾਣੀ ਜਾਂ ਕੁਝ ਸਬਜ਼ੀ ਸੁਬਜ਼ੀ ਡੋਲ ਦਿੰਦੇ ਆ ਨਾ, ਤੇ ਸਾਡੇ ਗੱਦੇ ਬਿਲਕੁਲ ਠੀਕ ਰਹਿੰਦੇ ਨੇ। ਫੁੱਲ ਸਾਈਜ਼ ਹੈ, ਚਾਰੋਂ ਪਾਸੇ ਇਲਾਸਟਿਕ ਹੈ ਤੇ ਮੀਸ਼ੋ ਤੋਂ ਮੰਗਵਾਇਆ। ਜੇ ਕਿਸੇ ਨੇ ਮੰਗਵਾਉਣਾ ਹੋਏ ਤੇ ਦੱਸ ਦਿਓ, ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦਾਂਗੀ। ਠੀਕ ਹੈ ਜੀ, ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗੀ। ਤੇ ਲਓ ਗਾਇਜ਼, ਆ ਦੇਖੋ ਜੀ, ਆਪਾਂ ਪੀਸਣ ਲੱਗੇ ਆ ਚਾਹ ਦਾ ਮਸਾਲਾ। ਠੀਕ ਹੈ, ਉਹਦੇ ਲਈ ਦੇਖੋ ਮੈਂ ਕੀ ਕੁਝ ਲਿਆ। ਆ ਦੇਖੋ ਜੀ, ਉਹਦੇ ਲਈ ਮੈਂ ਲਿਆ ਛੋਟੀ ਇਲਾਇਚੀ, ਤੁਸੀਂ ਲੈ ਲੈਣੀ ਹੈ। ਠੀਕ ਹੈ ਜੀ, ਆ ਦੇਖੋ ਜੀ, ਮੈਂ ਲੌਂਗ ਲੈ ਲਏ, ਇਹ ਲੈ ਲਈ ਆਪਾਂ ਦਾਲਚੀਨੀ ਹੁੰਦੀ ਹੈ, ਇਹ ਲੈ ਲਈ ਆਪਾਂ ਮੋਟੀ ਇਲਾਇਚੀ ਹੁੰਦੀ ਹੈ। ਠੀਕ ਹੈ ਜੀ, ਇਹ ਲੈ ਲਈ ਆਪਾਂ ਜਿਹਨੂੰ ਮਿਸ਼ਰੀ ਕਹਿੰਦੇ ਆ ਨਾ, ਧਾਗੇ ਵਾਲੀ ਮਿਸ਼ਰੀ ਪਾਣੀ ਹੈ ਤੁਸੀਂ, ਇਹ ਵਧੀਆ ਮਿਸ਼ਰੀ ਹੁੰਦੀ ਹੈ। ਠੀਕ ਹੈ ਜੀ, ਇਹਨੂੰ ਆਪਾਂ ਥੋੜਾ ਤੋੜ ਜੀ ਕੇ ਪਾਵਾਂਗੇ। ਤੇ ਪਹਿਲਾਂ ਆਪਾਂ ਆਹ ਚੀਜ਼ਾਂ ਦੇਖੋ ਸਾਰੀਆਂ ਪਾ ਲੈਂਦੇ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਤੋੜ ਕੇ ਨਾ, ਆ ਦੇਖੋ, ਤੋੜ ਕੇ ਸਾਰਾ ਕੁਝ ਪੀਸ ਲੈਂਦੇ ਹਾਂ। ਇਹ ਮੈਂ ਤਾਂ ਪੀਸਦੀ ਹੁੰਨੀ ਆ ਜੀ, ਸਾਡੇ ਚਾਹ ਦਾ ਟੇਸਟ ਵਧੀਆ ਆ ਜਾਂਦਾ ਹੈ। ਤੁਸੀਂ ਵੀ ਇਹ ਪੀਸਿਓ ਤੇ ਨਾਲੇ ਨੁਕਸਾਨ ਨਹੀਂ ਦਿੰਦੀ ਇਹ ਚੀਜ਼ਾਂ ਸਾਨੂੰ ਬਹੁਤ ਫਾਇਦੇ, ਕਿਉਂਕਿ ਤੁਹਾਨੂੰ ਪਤਾ ਕਈਆਂ ਚੀਜ਼ਾਂ 'ਚ ਇੰਨਾ ਵਧੀਆ ਮਤਲਬ ਹੁੰਦਾ ਕਿ ਬਹੁਤ ਅੱਛੇ ਅੱਛੇ ਮਤਲਬ ਪੋਸ਼ਟ ਪੋਸ਼ਣ ਤੱਤਵ ਜੇ ਕਹਿ ਦਿੰਦੇ ਆ ਜਿਹਨੂੰ ਆਪਾਂ ਆਪਾਂ ਵਿਟਾਮਿਨ ਵੀ ਕਹਿ ਦਿੰਦੇ ਆ ਹਨਾ, ਉਹ ਪਾਏ ਜਾਂਦੇ ਆ। ਤੇ ਇਸ ਕਰਕੇ ਦੇਖੋ ਜੀ, ਇੱਕ ਦੋ ਚਾਰ ਨਾ ਤੁਸੀਂ ਇਹਦੇ ਵਿੱਚ ਕਾਲੀਆਂ ਮਿਰਚਾਂ, ਦੇਖੋ ਜੀ, ਕਾਲੀਆਂ ਮਿਰਚਾਂ ਜ਼ਰੂਰ ਸੁੱਟ ਲਿਓ, ਜ਼ਿਆਦਾ ਨਹੀਂ ਸੁੱਟਣੀਆਂ, ਪੰਜ ਛੇ ਕਾਲੀਆਂ ਮਿਰਚਾਂ ਸੁੱਟਿਓ। ਠੀਕ ਹੈ, ਇਹਦੇ ਨਾਲ ਕਹਿੰਦੇ ਵਧੀਆ ਰਹਿੰਦਾ। ਤੇ ਮੈਂ ਇੱਦਾਂ ਹੀ ਪੀਸਦੀ ਹੁੰਦੀ ਹਾਂ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਤੇ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਸਾਨੂੰ ਜਦੋਂ ਗਰਮ ਮਸਾਲਾ ਬਣਾਓਗੇ ਤੇ ਉਹ ਵੀ ਬਣਾਇਓ। ਉਹ ਬਣਾਉਂਗੀ ਤੇ ਜੀ ਮੈਂ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਮੈਂ ਪਿਛਲੀ ਵਾਰੀ ਇਕੱਠਾ ਹੀ ਪੀਸ ਲਿਆ ਸੀਗਾ ਤੇ ਬਹੁਤ ਸਾਰਾ ਮਸਾਲਾ ਮੇਰੇ ਕੋਲ ਪਿਆ ਹੋਇਆ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਸਾਰਾ ਮਸਾਲਾ ਪਾ ਕੇ ਫਿਰ ਮਿਸ਼ਰੀ ਨੂੰ ਥੋੜਾ ਜਿਹਾ ਆਪਾਂ ਤੋੜ ਲਾਂਗੇ। ਤੇ thank you Pooja Saini sister, बहुत याद करती हूँ आपको, आप तो मेरी बेस्ट फ्रेंड हो। आप बोलते हो ना कि मैं या मैं आपका नाम नहीं लेती, आप तो मेरे दिल में हो हमेशा, क्योंकि आप तो ਮੇਰੇ ਜਬ ਮੈਂ ਜਦੋਂ ਮੈਂ ਵਾਈਟੀ ਚਲਾਉਂਦੀ ਸੀ ਨਾ, ਜਦ ਦੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤੇ ਬਹੁਤ ਅੱਛਾ ਲੱਗਦਾ ਹੈ। ਤੁਹਾਡਾ ਵੀ ਨਾਮ ਲੈ ਦਿੰਦੀ ਹਾਂ, ਪੂਜਾ ਸੈਣੀ ਬਹੁਤ ਅੱਛੀ ਹੈ, ਬਹੁਤ ਨੇਚਰ ਵਾਈਜ਼ ਵੀ ਤੇ ਮੇਰੇ ਨਾਲ ਬਹੁਤ ਮਤਲਬ ਪੁਰਾਣੀ ਫਰੈਂਡ ਹੈ ਮੇਰੀ, ਠੀਕ ਹੈ ਜੀ। ਬਾਕੀ ਸਾਰਿਆਂ ਦਾ thank you. Harvinder sister, Narinder sister, Rajinder ji, Aarti ji, Manju Bala ji, ਬਹੁਤ ਮੇਰੀਆਂ ਭੈਣਾਂ ਪਿਆਰੀਆਂ ਪਿਆਰੀਆਂ ਮੇਰੇ ਨਾਲ ਜੁੜੀਆਂ ਹੋਈਆਂ, ਜੋ ਮੈਨੂੰ ਬਹੁਤ ਪਿਆਰ ਦਿੰਦੀਆਂ। ਜਿਨ੍ਹਾਂ ਦਾ ਨਹੀਂ ਨਾਮ ਯਾਦ ਰਹਿੰਦਾ, ਪਲੀਜ਼ ਕਮੈਂਟ ਕਰਕੇ ਅੱਛਾ ਜਿਹਾ ਵੱਡਾ ਸਾਰਾ ਦਿਆ ਕਰੋ ਤੇ ਤੁਹਾਡਾ ਮੈਂ ਕਮੈਂਟ ਪਿੰਨ ਵੀ ਕਰੂੰਗੀ, ਠੀਕ ਹੈ ਜੀ। ਤੇ ਲਓ ਜੀ, ਸਾਡਾ ਮਸਾਲਾ ਪੀਸ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਤੁਸੀਂ ਵੀ ਇਹ ਵਾਲਾ ਮਸਾਲਾ ਬਣਾਇਓ, ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਇਹਦੇ ਨਾਲ ਚਾਹ। ਤੇ ਪਾਣਾ ਆਪਾਂ ਜਿਵੇਂ ਚੁਟਕੀ ਕੁ ਪਾ ਸਕਦੇ ਹਾਂ ਆਪਣੀ ਚਾਹ ਦੇ ਵਿੱਚ। ਔਰ ਮੈਂ ਤੇ ਹਮੇਸ਼ਾ ਇਕੱਠਾ ਹੀ ਪੀਸ ਕੇ ਰੱਖ ਲੈਂਦੀ ਹੁੰਦੀ ਹਾਂ, ਛੋਟੀ ਜਿਹੀ ਡੱਬੀ 'ਚ ਡੇਲੀ ਯੂਜ਼ ਲਈ ਰੱਖ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਬਾਕੀ ਮੈਂ ਇਹਨੂੰ ਸਟਾਕ ਕਰ ਲੂੰਗੀ ਹੁਣ। ਇਹ ਮਸਾਲਾ ਪਿਆ ਪਿਆ ਖਰਾਬ ਵੀ ਨਹੀਂ ਹੁੰਦਾ, ਠੀਕ ਹੈ ਜੀ। ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਬਣਾਇਓ ਤੇ ਮੈਨੂੰ ਅੱਛੇ ਅੱਛੇ ਕਮੈਂਟ ਜ਼ਰੂਰ ਕਰਿਓ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਸਾਰਾ ਧੰਨਵਾਦ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। Bye bye.